ਦਬੰਗ ਪੁਲਿਸ ਅਫਸਰ ਵਜੋਂ ਜਾਣੇ ਜਾਂਦੇ ਸਦਰ ਥਾਣਾ ਫਗਵਾੜਾ ਦੇ ਐਸਐਚਓ ਅਮਨਦੀਪ ਨਾਹਰ ਵੱਲੋਂ ਨਵਾਂ ਸ਼ਹਿਰ ਦੇ ਦੋ ਨੌਜਵਾਨਾਂ ਨੂੰ ਇੱਕ ਚੋਰੀ ਦੇ ਮੋਟਰਸਾਈਕਲ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ। ਜਾਣਕਾਰੀ ਮੁਤਾਬਕ ਇਹ ਵੀ ਪਤਾ ਲੱਗਾ ਹੈ ਕਿ ਇਹ ਨੌਜਵਾਨ ਨਵਾਂ ਸ਼ਹਿਰ ਤੋਂ ਇੱਥੇ ਆ ਕੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਪੁਲਿਸ ਨੇ ਇਨ੍ਹਾਂ ਪਾਸੋਂ ਲੁੱਟ ਕੀਤੀ ਹੋਈ ਪੰਜ ਹਜ਼ਾਰ ਦੀ ਨਕਦੀ ਵੀ ਬਰਾਮਦ ਕੀਤੀ ਹੈ। ਐਸਐਸਪੀ ਫਗਵਾੜਾ ਨੇ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਨ੍ਹਾਂ ਦੋਨਾਂ ਨੌਜਵਾਨਾਂ ਦਾ ਰਿਮਾਂਡ ਹਾਸਲ ਕਰਕੇ ਇਨ੍ਹਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਤਾਂ ਜੋ ਇਨ੍ਹਾਂ ਪਾਸੋਂ ਹੋਰ ਕੀਤੀਆਂ ਵਾਰਦਾਤਾਂ ਨੂੰ ਵੀ ਟਰੇਸ ਕਰਕੇ ਹੱਲ ਕੀਤਾ ਜਾ ਸਕੇ।
ਮਾਨਯੋਗ ਡੀਜੀਪੀ ਪੰਜਾਬ ਅ, ਔਰ ਐਸਐਸਪੀ ਕਪੂਰਥਲਾ ਮੈਡਮ ਵਤਸਲਾ ਗੁਪਤਾ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਅ, ਮੁਹਿੰਮ ਚਲਾਈ ਹੋਈ ਹੈ ਜੀ, ਉਹਦੇ ਵਿੱਚ ਸਾਡੀ ਅਗੇਨ ਇੱਕ ਹੋਰ ਕਾਮਯਾਬੀ ਮਿਲੀ ਹੈ, ਜਿਹੜੇ ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ, ਉਹਨਾਂ ਦੀ ਅਗਵਾਈ ਹੇਠ ਐਸਐਚਓ ਸਦਰ ਅਮ- ਇੰਸਪੈਕਟਰ ਅਮਨ, ਇਹਨਾਂ ਨੇ ਜਿਹੜੇ ਲੁੱਟਾਂ ਖੋਹਾਂ ਕਰ ਰਹੇ ਨੇ, ਸਨੈਚਿੰਗ ਦੀਆਂ ਵਾਰਦਾਤਾਂ ਕਰ ਰਹੇ ਨੇ, ਚੋਰੀ ਦੀ ਵਾਰਦਾਤਾਂ ਕਰ ਰਹੇ ਨੇ, ਉਹ ਇੱਕ ਅ, ਦੋ ਦੋਸ਼ੀ ਗ੍ਰਿਫਤਾਰ ਕਰੇ ਨੇ, ਜਿਨ੍ਹਾਂ ਅ, ਦਾ ਨਾਮ ਹੈ ਹਨੀ ਕੁਮਾਰ ਪੁੱਤਰ ਮੱਖਣ, ਇਹ ਸਲੋ ਅ, ਪਿੰਡ ਹੈ, ਇਹ ਥਾਣਾ ਸਿਟੀ ਨਵਾਂ ਸ਼ਹਿਰ ਦੇ ਰਹਿਣ ਵਾਲੇ ਨੇ। ਦੂਸਰਾ ਹੈ ਜੀ ਸੁਨੀਲ ਕੁਮਾਰ ਪੁੱਤਰ ਗੁਰਮੀਤ, ਪਿੰਡ ਸਲੋ। ਸੋ ਇਹ ਅ, ਨਵਾਂ ਸ਼ਹਿਰ ਦੇ ਰਹਿਣ ਵਾਲੇ ਨੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਐਫ ਆਈ ਆਰ ਨੰਬਰ ਛਿਆਸੀ ਅ, ਜਿਹੜੀ ਹੈ ਸੀ ਤਿੰਨ ਸੌ ਚਾਰ ਬੀ ਐਨ ਐਸ, ਜਿਹੜੀ ਤਿੰਨ ਸੌ ਉਨਾਸੀ ਬੀ ਸਨੈਚਿੰਗ ਦੀ ਆਈਪੀਸੀ 'ਚ ਹੁੰਦੀ ਸੀ, ਉਹ ਅਸੀਂ ਰਜਿਸਟਰ ਕਰੀ ਹੈ। ਇਹ ਲੜਕੇ ਜੀ ਅ, ਇਹਨਾਂ ਨੇ ਦੋ ਤਿੰਨ ਵਾਰਦਾਤਾਂ ਸਾਡੇ ਏਰੀਆ ਦੇ ਵਿੱਚ ਕੀਤੀਆਂ ਨੇ। ਸਦਰ ਦੇ ਏਰੀਆ ਦੇ ਵਿੱਚ ਇੱਕ ਆਈਸਕ੍ਰੀਮ ਵਾਲਾ ਸੱਤ ਤਰੀਕ ਨੂੰ ਆਪਣਾ ਕੰਮ ਕੁਮ ਕਰਕੇ ਘਰੇ ਜਾ ਰਿਹਾ ਸੀ, ਤਾਂ ਉਹਦੇ ਤੋਂ ਇਹਨਾਂ ਨੇ ਦਾਤਰ ਦੀ ਨੋਕ ਤੇ ਡਰਾ ਕੇ ਉਹਦੇ ਕੋਲੋਂ ਗਿਆਰਾਂ ਹਜ਼ਾਰ ਰੁਪਏ ਦੀ ਲੁੱਟ ਕੀਤੀ ਸੀ। ਇਸ ਤੋਂ ਇਲਾਵਾ ਇਹਨਾਂ ਕੋਲੋਂ ਜਿਹੜੀ ਮੋਟਰਸਾਈਕਲ ਬਰਾਮਦ ਹੋਇਆ, ਉਹ ਵੀ ਚੋਰੀ ਦਾ ਮੋਟਰਸਾਈਕਲ ਹੈਗਾ। ਔਰ ਤੀਸਰੀ ਵਾਰਦਾਤ ਜਿਹੜੀ ਸਾਡੀ ਇਹਨਾਂ ਨਾਲ ਟਰੇਸ ਹੋਈ ਹੈ, ਉਹ ਇੱਕ ਸਤਨਾਮਪੁਰਾ ਸਾਡਾ ਪੁਲਿਸ ਸਟੇਸ਼ਨ ਆ, ਉਹਦੇ ਵਿੱਚ ਠੇਕੇ ਤੋਂ ਇਹਨਾਂ ਨੇ ਅ, ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਸੀ ਦਾਤਰ ਦੀ ਨੋਕ ਤੇ, ਉਹ ਵੀ ਸਾਡਾ ਇਹਦੇ ਨਾਲ ਟਰੇਸ ਹੋ ਗਿਆ ਹੈ। ਔਰ ਇਹਨਾਂ ਤੇ ਫਿਲਹਾਲ ਅਸੀਂ ਜਿਹੜਾ ਹੈ ਅ, ਇਹਨਾਂ ਤੋਂ ਜਿਹੜੀ ਰਿਕਵਰੀ ਹੈਗੀ ਹੈ, ਉਹ ਦੋ ਦਾਤਰ ਔਰ ਪੰਜ ਹਜ਼ਾਰ ਰੁਪਏ ਜਿਹੜੇ ਇਹਨਾਂ ਤੋਂ ਰਿਕਵਰ ਹੋ ਗਏ ਨੇ, ਤੇ ਇਹਨਾਂ ਦਾ ਰਿਮਾਂਡ ਲੈ ਕੇ ਤੇ ਇਹਨਾਂ ਤੋਂ ਹੋਰ ਫਰਦਰ ਪੁੱਛਗਿੱਛ ਕੀਤੀ ਜਾਏਗੀ ਕਿ ਇਹਨਾਂ ਨੇ ਕੀ ਕੀ ਵਾਰਦਾਤਾਂ ਕੀਤੀਆਂ।
ਮੈਡਮ, ਪਹਿਲੋਂ ਵੀ ਕੋਈ ਹੈ ਇਹਨਾਂ ਦੇ ਮੁਕੱਦਮਾ ਵਗੈਰਾ?
ਅ, ਫਿਲਹਾਲ ਅਸੀਂ ਇਹਨਾਂ ਦੇ ਦੱਸਣ ਮੁਤਾਬਿਕ ਕੋਈ ਨਹੀਂ, ਪਰ ਅਸੀਂ ਇਹਨਾਂ ਦਾ ਕਿਉਂਕਿ ਸ਼ਹਿਰ ਅ, ਅ, ਨਵਾਂ ਸ਼ਹਿਰ ਹੈ, ਉਹਦੇ ਤੋਂ ਅਸੀਂ ਅਫੀਸ਼ੀਅਲ ਰਿਕਾਰਡ ਵੀ ਲੈ ਰਹੇ ਹਾਂ ਵੀ ਇਹਨਾਂ ਦੇ ਖਿਲਾਫ ਕੋਈ ਹੋਰ ਪਰਚੇ ਹੈਗੇ ਨੇ।
ਮੈਡਮ, ਇਹ ਕਿਹੜੀ ਜਗ੍ਹਾ ਤੋਂ ਅਰੈਸਟ ਕੀਤੇ ਗਏ ਨੇ?
ਇਹ ਜੀ ਗੌਂਸਪੁਰ ਕੱਟ ਹੈ, ਅ, ਉੱਥੋਂ ਅਸੀਂ ਅਰੈਸਟ ਕਰੇ।
ਜਿਹੜਾ ਮੋਟਰਸਾਈਕਲ ਚੋਰੀ ਦਾ ਸੀ, ਕਿਹੜਾ ਮੋਟਰਸਾਈਕਲ ਸੀਗਾ?
ਇਹ ਜੀ ਸਪਲੈਂਡਰ ਬਾਈਕ ਸੀਗਾ, ਇਹਦੇ ਤੇ ਕੋਈ ਨੰਬਰ ਨਹੀਂ ਲੱਗਿਆ ਹੋਇਆ, ਪਰ ਇਹਨਾਂ ਦੇ ਅ, ਜੋ ਪੁੱਛਗਿੱਛ ਇਹਨਾਂ ਨੇ ਮੰਨਿਆ ਕਿ ਚੋਰੀ ਦਾ ਹੈ। ਅਸੀਂ ਇਹਦਾ ਚ ਟਰੇਸ ਕਰ ਰਹੇ ਹਾਂ ਅ, ਇਹਨਾਂ ਦੇ ਜਿਹੜੇ ਮਾਲਕ ਹੈ, ਤੇ ਉਹਦੇ ਵਿੱਚ ਵੀ ਅਸੀਂ ਆਬਵੀਅਸਲੀ ਜੇ ਸਾਡਾ ਪਰਚਾ ਦਰਜ ਹੋਏਗਾ ਤੇ ਰਜਿਸਟਰ ਕਰਕੇ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਏਗੀ।
ਇਹਨਾਂ ਦੇ ਨਾਲ ਹੋਰ ਮੈਂਬਰ ਵੀ ਸੀ ਕਿ ਇਹੀ ਜਣੇ ਸੀਗੇ?
ਪੁੱਛਗਿੱਛ ਦੇ ਵਿੱਚ ਆਇਆ ਜੀ, ਅਸੀਂ ਹਜੇ ਨਾਮ ਨਹੀਂ ਦੱਸ ਸਕਦੇ, ਪਰ ਇਹਨਾਂ ਦੇ ਨਾਲ ਇੱਕ ਦੋ ਮੁੰਡੇ ਹੋਰ ਹੈਗੇ ਨੇ ਜਿਹੜੇ ਰਲ ਕੇ ਕਰਦੇ ਆ, ਤੇ ਉਹ ਵੀ ਜਲਦ ਤੋਂ ਜਲਦ ਗ੍ਰਿਫਤਾਰ।